ਗੁਰਦੁਆਰੇ ਦਾ ਗ੍ਰੰਥੀ 3 ਵਜੇ ਉੱਠੇ, 3 ਵਜੇ ਉੱਠ ਕੇ ਗੁਰਦੁਆਰੇ ਆ ਕੇ ਇਸ਼ਨਾਨ ਕਰਕੇ ਪ੍ਰਕਾਸ਼ ਕਰੇ, ਤੇ ਤੂੰ ਉੱਠਿਆ 9 ਵਜੇ ਅੱਖਾਂ ਮਲ ਕੇ। ਤੂੰ 9 ਵਜੇ ਸੁੱਤਾ ਉੱਠਿਆ ਵਾ ਤੇ ਤੂੰ ਜਾ ਕੇ ਗੁਰਦੁਆਰੇ ਦੇ ਗ੍ਰੰਥੀ ਦਾ ਰੋਹਬ ਪਾਉਣਾ ਵਾ। ਪਿੰਡ ਦੇ ਵਿੱਚੋਂ ਉਗਰਾਹੀਆਂ ਕਰਕੇ ਕਬਰਾਂ ਪੱਕੀਆਂ ਕਰਤੀਆਂ, ਪਿੰਡ ਦੇ ਵਿੱਚੋਂ ਉਗਰਾਹੀਆਂ ਕਰਕੇ ਡੇਰੇ ਪੱਕੇ ਕਰਤੇ, ਪਿੰਡ ਦੇ ਵਿੱਚੋਂ ਉਗਰਾਹੀਆਂ ਕਰਕੇ ਲੰਮੇ ਝੱਗੇ ਵਾਲੇ ਸਾਧਾਂ ਨੂੰ ਫੋਰਚੂਨਰਾਂ ਲੈ ਤੀਆਂ, ਮਰਸਡੀਆਂ ਲੈ ਤੀਆਂ, BMW ਲੈ ਤੀਆਂ। ਤੇ ਗੁਰਦੁਆਰੇ ਦੇ ਗ੍ਰੰਥੀ ਨੇ ਕਿਤੇ ਕਿਸ਼ਤਾਂ ਤੇ ਸਪਲੈਂਡਰ ਕਢਾ ਲਿਆਂਦਾ ਤੇ ਸਾਰੇ ਪਿੰਡ ਦੀਆਂ ਨੀਂਦਾਂ ਉੱਡ ਗਈਆਂ, ਹਾਏ ਗ੍ਰੰਥੀ ਨੇ ਸਪਲੈਂਡਰ ਲੈ ਲਿਆ। ਉਹ ਕਮੇਟੀ ਨੇ ਬੋਲਣਾ ਕੀ ਬੋਲਣਾ ਨਹੀਂ ਬੋਲਣਾ ਪਤਾ ਨਹੀਂ, ਪਿੰਡ ਵਾਲਿਆਂ ਦੀਆਂ ਵੱਖਰੀਆਂ ਨੀਂਦਾਂ ਉੱਡ ਗਈਆਂ ਵਾ। ਉੱਡੀਆਂ ਕਿਹਨਾਂ ਦੀਆਂ? ਜਦੋਂ ਗ੍ਰੰਥੀ 3 ਵਜੇ ਜਾ ਕੇ ਪ੍ਰਕਾਸ਼ ਕਰਦਾ ਸੀ, ਉਸ ਗ੍ਰੰਥੀ ਤੇ ਰੋਹਬ ਪਾਉਣ ਵਾਲੇ ਜਿਹੜੇ 10 ਵਜੇ ਸੁੱਤੇ ਉੱਠਦੇ ਸੀ, ਉਹਨਾਂ ਦੀਆਂ ਨੀਂਦਾਂ ਉੱਡੀਆਂ। ਫੇਰ ਅਸੀਂ ਆਖਣਾ ਸਾਡੇ ਬੱਚੇ ਗੁਰਮਤਿ ਵਾਲੇ ਬੰਨੇ ਨਹੀਂ ਆਉਂਦੇ। ਫੇਰ ਅਸੀਂ ਆਖਣਾ ਸਾਡੇ ਬੱਚੇ ਪਾਠ ਨਹੀਂ ਸਿੱਖਦੇ। ਸਿੱਖਣਗੇ ਵੀ ਕਿਵੇਂ? ਜੀਣਾ ਹਰਾਮ ਤੇ ਅਸੀਂ ਆਪ ਕੀਤਾ ਆਪਣੇ ਗ੍ਰੰਥੀਆਂ ਦਾ। ਉਹਨੇ ਮੋਟਰਸਾਈਕਲ ਕਢਾ ਲਿਆਂਦਾ, ਅਸੀਂ ਜੀਣਾ ਹਰਾਮ ਕਰਤਾ ਉਹਦਾ। ਤੇ ਬਾਬੇ ਦੇ ਕੋਲ ਬੜੀਆਂ ਬੜੀਆਂ BMW ਮਰਸਡੀਆਂ ਵਾ, ਉਧਰ ਅਸੀਂ ਬੋਲਣ ਲਈ ਤਿਆਰ ਨਹੀਂ ਗੇ।